ਇੱਥੇ ਕਿੰਨਾ ਟਾਈਮ ਹੋ ਗਿਆ ਰਹਿੰਦੇ ਨੂੰ?
ਇੱਥੇ 40 ਸਾਲ ਹੋ ਗਏ ਮੈਨੂੰ।
40 ਸਾਲ ਹੋ ਗਿਆ?
ਹਾਂ ਜੀ।
ਚਾਰ ਬੱਚੇ ਤੇਰੇ?
ਚਾਰ ਬੱਚੇ ਆ। ਇੱਥੇ ਪੜ੍ਹ ਕੇ ਗਿਆ ਹੈਗਾ ਜੀਰੇ ਸ਼ਹਿਰ ਚ, ਆਪਣਾ ਕੰਨਿਆ ਸਕੂਲ ਚ ਕੁੜੀ ਪੜ੍ਹਿਆ ਹੈਗਾ, ਤਾਂ ਮੁੰਡਾ ਬਾਬਾ ਦੂਈ ਚੰਦ ਕਾਲਜ ਚ ਪੜ੍ਹਿਆ, ਫਿਰ ਵਕੀਲਾਂ ਵਾਲੇ ਸਕੂਲ ਚ 10ਵੀਂ ਕੀਤਾ ਹੈਗਾ। ਹਾਂ ਜੀ।
ਹੁਣ ਮੁੰਡਾ ਕਿੱਥੇ ਆ?
ਹੁਣ ਮੁੰਡਾ ਦਿੱਲੀ ਹੈਗਾ, ਡਾਕਟਰੀ ਹਸਪਤਾਲ ਚ।
ਦੂਜੇ ਬੱਚੇ?
ਦੂਜੇ ਬੱਚੇ ਹੈਗਾ ਆਪਣਾ ਇੱਥੇ ਹੀ ਪੜ੍ਹਦਾ, ਦੋ ਕੁੜੀ ਹੈ, ਇੱਕ ਕੁੜੀ ਪੜ੍ਹਦਾ, ਇੱਕ ਮੁੰਡਾ ਪੜ੍ਹਦਾ। ਇੱਕ ਕੁੜੀ ਪੜ੍ਹਦਾ ਵਕੀਲਾਂ ਵਾਲੇ, ਤਾਂ ਮੁੰਡਾ ਪੜ੍ਹਦਾ ਆਪਣਾ ਬਰਨਾਲਾ ਪਿੰਡ ਚ। ਹਾਂ ਜੀ।
ਤੇ ਕਿਹੜੇ ਪਿੰਡ ਦੇ ਕਾਗਜ਼ ਭਰਨ ਲੱਗਾ ਸਰਪੰਚੀ ਦੇ?
ਨਿੱਕੇ ਮਈਆਂ ਵਾਲੇ ਖੁਰਦ।
ਨਿੱਕੇ ਮਈਆਂ ਵਾਲੇ ਖੁਰਦ ਤੋਂ?
ਹਾਂ ਜੀ।
ਠੀਕ ਹੈ।
ਹਾਂ ਜੀ।
ਸਰਪੰਚ ਬਣਨਾ ਚਾਹੁੰਦਾ?
ਹਾਂ ਜੀ, ਮੈਂ ਵਿਕਾਸ ਕਰਨਾ। ਸਾਰੇ ਨੇ ਤਾਂ ਜੇਬ ਭਰ ਲਿਆ, ਮੈਂ ਜੇਬ ਨਹੀਂ ਭਰਨਾ, ਮੈਂ ਆਪਦੇ ਨੋਸ਼ਨ ਨਾ ਕਰਨਾ।
ਕੀ ਵਿਕਾਸ ਕਰੇਗਾ ਤੂੰ?
ਮੈਂ ਵਿਕਾਸ ਜਿਹੜੇ ਜਿਹੜੇ ਬਾਕੀ ਹੈਗਾ ਕੰਮਾਂ, ਉਹ ਵਿਕਾਸ ਕਰਨਾ। ਬਾਬੇ ਦੂਈ ਚੰਦ ਵਾਲੇ ਜਿਹੜੇ ਕੱਚਾ ਰੋਡ ਹੈਗਾ, ਉਹ ਜਿੱਥੋਂ ਮਰਜ਼ੀ ਮੈਂ ਲੜ ਕੇ, ਤਾਂ ਚਾਹੇ ਫੰਡ ਆਊਗਾ, ਫੰਡ 'ਚ ਮੈਂ ਬਣਵਾਉਣਾ ਉਹਨੂੰ, ਉਹ ਰੋਡ ਮੈਂ ਪੱਕਾ ਕਰਾਉਣਾ, ਲਾਈਟਾਂ ਲੂਟਾਂ ਲਗਵਾਉਣਾ।
ਤੇਰਾ ਨਾਂ ਕੀ ਪੂਰਾ?
ਸਿਕੰਦਰ ਦਾਸ।
ਸਿਕੰਦਰ ਦਾਸ।
ਹਾਂ।
ਤੈਨੂੰ ਕਿੰਨਾ ਚਿਰ ਹੋ ਗਿਆ ਇੱਥੇ ਮਈਆਂ ਵਾਲੇ ਰਹਿੰਦੇ ਨੂੰ?
40 ਸਾਲ।
ਠੀਕ ਹੈ।
ਹਾਂ ਜੀ।
ਵੋਟਾਂ ਵਾਟਾਂ ਬਣੀਆਂ?
ਵੋਟਾਂ?
ਸਾਰੇ ਕੁਝ, ਵੋਟ ਕਾਰਡ, ਆਧਾਰ ਕਾਰਡ, BPL card, ਈ ਸ਼ਰਮ ਕਾਰਡ।
ਵੋਟਾਂ ਕਿੰਨੀਆਂ ਤੇਰੀਆਂ ਪਿੰਡ 'ਚ?
ਮੇਰੇ ਵੋਟ ਹੈਗਾ 300।
ਤੇ ਤੇਰੇ ਵੱਲ ਕਿੰਨੇ ਬੰਦੇ ਆ, ਕਿੰਨੀ ਵੋਟ ਪੈ ਜੂ ਤੈਨੂੰ?
200 ਬੰਦੇ ਆ ਮੇਰੇ ਤਰਫ।
ਠੀਕ ਆ।
ਆਪਦੇ ਮਰਜ਼ੀ ਨਾਲ ਬਣਾਈ ਜਾਂਦਾ।
ਕਾਗਜ਼ ਭਰਨ 'ਚ ਕੋਈ ਅੜਚਣ ਆਉਂਦੀ ਪਈ ਆ?
ਹਾਂ, ਅੜਚਣ ਮੈਨੂੰ ਆਇਆ ਕਾਗਜ਼ ਭਰਨ ਚ ਕਿ ਵੀ ਮੈਨੂੰ ਜਮਾ ਨਹੀਂ ਫਾਈਲ ਕਰਦਾ, ਸਾਰੇ ਕੰਮ ਓਕੇ ਹੋਇਆ ਪਿਆ ਹੈਗਾ।
ਠੀਕ ਆ, ਤੇ ਤੂੰ ਕਿਹੜੀ ਪਾਰਟੀ ਵੱਲੋਂ ਖੜਨ ਲੱਗਾ?
ਮੈਂ ਕੋਈ ਪਾਰਟੀ 'ਚ ਨਹੀਂ ਹੈਗਾ।
ਆਜ਼ਾਦ ਖੜਨ ਲੱਗਾ?
ਹਾਂ, ਆਪਦੇ ਕੋਈ ਪਾਰਟੀ 'ਚ ਨਹੀਂ ਮਤਲਾ ਹੈਗਾ, ਨਾ ਮਸਲਾ ਹੈਗਾ ਕੋਈ ਪਾਰਟੀ 'ਚ, ਨਾ ਕੋਈ ਲੈਣਾ ਦੇਣਾ ਕੋਈ ਪਾਰਟੀ 'ਚ ਆਪਦਾ।
ਠੀਕ ਹੈ।
ਹਾਂ ਜੀ।
ਠੀਕ ਹੈ ਜੀ, ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦਾ ਦਰਦ ਰੱਖਣ ਵਾਲਿਓ, ਪੰਜਾਬੀਓ, ਗੱਲਾਂ ਧਿਆਨ ਦੇ ਨਾਲ ਸੁਣਨਾ। ਤੁਹਾਨੂੰ ਕਈ ਗੱਲਾਂ ਇਹੋ ਜਿਹੀਆਂ ਮੈਂ ਸੁਣਾ ਰਿਹਾ ਅੱਜ, ਜਿਹੜੇ ਕਹਿੰਦੇ ਆ ਕਿ ਇਹਦਾ, ਕਈ ਕਹਿ ਦਿੰਦੇ ਆ ਕਮੈਂਟਾਂ ਦੇ ਵਿੱਚ ਕਿ ਗੱਲ ਨਹੀਂ ਪੂਰੀ ਹੁੰਦੀ ਇਹਦੀ, ਬੋਲ ਨਹੀਂ ਪੂਰਾ ਹੁੰਦਾ। ਪਹਿਲਾਂ ਤਾਂ ਮੈਂ ਉਹਨਾਂ ਲੋਕਾਂ ਨੂੰ ਕਹਿਣਾ, ਕੋਈ ਮੈਂ ਨਾ ਜਾਦੂਗਰ ਹਾਂ ਤੇ ਨਾ ਹੀ ਕੋਈ ਮੈਂ ਅਖੌਤੀ ਸਾਧ ਆ ਜਾਂ ਬਾਬਾ ਗਾ, ਜਿਹੜੇ ਤੁਹਾਨੂੰ ਭਰਮ ਭੁਲੇਖਿਆਂ ਦੇ ਵਿੱਚ ਪਾ ਦਿੰਦੇ ਆ ਤੇ ਤੁਸੀਂ ਉਸ ਗੱਲ ਨੂੰ ਸੱਚ ਮੰਨ ਲੈਂਦੇ ਹੋ। ਗੱਲਾਂ ਨੇ ਅੱਜ ਜਿਹੜੀਆਂ ਪੰਜਾਬ ਦੇ ਉੱਤੇ ਢੁਕਦੀਆਂ ਨੇ। ਪੰਜਾਬ ਦਾ ਹਾਲ ਜਿਸ ਤਰ੍ਹਾਂ ਲੱਖਾ ਸਿਧਾਣਾ ਪਿੱਟ ਰਿਹਾ, ਤੁਸੀਂ ਅੱਜ ਉਹਦੀ ਗੌਰ ਨਹੀਂ ਕਰ ਰਹੇ। ਇਹੀ ਇਸ ਤੋਂ ਪਹਿਲਾਂ ਦੀਪ ਸਿੱਧੂ ਪਿੱਟ ਰਿਹਾ ਸੀ, ਤੁਸੀਂ ਉਹ ਗਮਾ ਲਿਆ।
ਗੱਲਾਂ ਬੜੀਆਂ ਅਹਿਮ ਨੇ। ਪਹਿਲੀ ਗੱਲ ਤਾਂ ਹੈਗੀ ਆ ਪੰਜਾਬ ਦੇ ਮੁੱਖ ਮੰਤਰੀ ਦੀ। ਤੁਹਾਨੂੰ ਦੱਸ ਦੇਵਾਂ ਕਿ ਜਿੰਨੇ ਪੰਜਾਬ ਦੇ ਨੁਮਾਇੰਦੇ ਨੇ ਜਾਂ ਵਰਕਰ ਨੇ ਭਗਵੰਤ ਮਾਨ ਦੇ ਨਾਲ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਇਸ ਗੱਲ ਦਾ ਧੱਕਾ ਲੱਗਦਾ ਗਾ ਕਿ ਪਤਾ ਨਹੀਂ ਸਾਡੇ ਮੁੱਖ ਮੰਤਰੀ ਨੂੰ ਭਗਵੰਤ ਮਾਨ ਨੂੰ ਕਿਉਂ ਕਹਿ ਰਿਹਾ। ਦੇਖੋ, ਮੁੱਖ ਮੰਤਰੀ ਉਹ ਸਾਰਿਆਂ ਦਾ ਗਾ, ਸਾਡਾ ਵੀ ਉਨਾ ਹੀ ਆ ਜਿੱਡਾ ਤੁਹਾਡਾ ਗਾ। ਪਰ ਇਹ ਗੱਲ ਆ ਕਿ ਅਸੀਂ ਕਿਸੇ ਦੀ ਚਾਪਲੂਸੀ ਨਹੀਂ ਕਰਦੇ। ਜਿਹੜੀ ਗੱਲ ਸਾਡੇ ਤੱਕ ਆਉਂਦੀ ਆ ਸੂਤਰਾਂ ਦੇ ਹਵਾਲੇ ਤੱਕ, ਉਹ ਖਬਰ ਅਸੀਂ ਤੁਹਾਡੇ ਤੱਕ ਰੱਖ ਦਿੰਦੇ ਹਾਂ, ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਹੁਣ ਹੋਇਆ ਕੀ, ਹੋ ਕੀ ਰਿਹਾ, ਚਰਚਾ ਬੜੀ ਲੰਬੀ ਆ ਜੇ ਆਪਾਂ ਕਰਨ ਲੱਗ ਜਾਈਏ, ਪਰ ਹੋਇਆ ਮੈਂ ਤੁਹਾਨੂੰ ਦੱਸ ਦਿੰਦਾ। ਜਿਸ ਦਿਨ ਤੋਂ ਭਗਵੰਤ ਮਾਨ ਬਿਮਾਰ ਸੀ, ਹਸਪੀਟਲ ਦੇ ਵਿੱਚ ਸੀ, ਉਸ ਤੋਂ ਲੈ ਕੇ ਜਿਹੜਾ ਸੰਦੀਪ ਪਾਠਕ ਉੱਥੇ ਗਿਆ ਤੇ ਕੇਜਰੀਵਾਲ ਨਾਲ ਜਿਹੜੀ ਫੋਨ ਤੇ ਵਾਰਤਾਲਾਪ ਹੋਈ ਆ, ਉਹ ਸਾਰਾ ਸੱਚ ਆ। ਤੇ ਹੁਣ ਜਿਹੜਾ ਮੁੱਖ ਮੰਤਰੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਪੰਜਾਬ ਦਾ ਮੁੱਖ ਮੰਤਰੀ ਬਦਲਿਆ ਜਾਊਗਾ, ਪਰ ਕਈਆਂ ਨੇ ਇਸ ਗੱਲ ਦਾ ਗੁੱਸਾ ਵੀ ਮਨਾਇਆ ਹੋਊਗਾ ਵੀ ਪਤਾ ਨਹੀਂ ਕਿਉਂ ਕਹਿ ਰਿਹਾ। ਮੈਂ ਅੱਜ ਵੀ ਕਹਿ ਰਿਹਾ ਕਿ ਦਿੱਲੀ ਦੀ ਲੋਬੀ ਦੇ ਵਿੱਚ ਭਗਵੰਤ ਮਾਨ ਨੂੰ ਲੈ ਕੇ ਕੇਜਰੀਵਾਲ ਵੱਲੋਂ ਇੱਕ ਜਿਹੜਾ ਵੱਡੀ ਮੀਟਿੰਗ ਕੀਤੀ ਗਈ ਆ ਤੇ ਉਸ ਦੇ ਵਿੱਚ ਜਿਹੜਾ ਕਿ ਭਗਵੰਤ ਮਾਨ ਤੋਂ ਅਸਤੀਫਾ ਮੰਗਿਆ ਜਾਊਗਾ। ਗੱਲ ਨਿਕਲ ਕੇ ਸਾਹਮਣੇ ਆਈ ਆ ਕਿ ਜੇਕਰ ਭਗਵੰਤ ਮਾਨ ਅਸਤੀਫਾ ਨਹੀਂ ਦਿੰਦਾ ਤਾਂ ਉਹ ਤੋਂ ਅਸਤੀਫਾ ਕਿਵੇਂ ਲਿਆ ਜਾਊਗਾ, ਇਹ ਵੀ ਕੇਜਰੀਵਾਲ ਨੂੰ ਪਤਾ ਗਾ। ਇਹ ਵੀ ਦਿੱਲੀ ਦੇ ਬੰਦਿਆਂ ਨੂੰ, ਜਿਹੜੇ ਰਾਘਵ ਚੱਢਾ ਹੋ ਗਿਆ, ਸੰਦੀਪ ਪਾਠਕ ਹੋ ਗਿਆ ਜਾਂ ਹੋਰ ਜਿੰਨੇ ਵੀ ਦਿੱਲੀ ਦੇ ਆਗੂ ਨੇ ਜਿਹੜੀ ਪੰਜਾਬ ਦੀ ਸਰਕਾਰ ਚਲਾ ਰਹੇ ਨੇ ਰਲ ਕੇ, ਉਹ ਅੱਜ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਆ ਕਿ ਅਰਵਿੰਦ ਕੇਜਰੀਵਾਲ ਵੱਲੋਂ ਜਿਹੜਾ ਸਾਰਾ ਤਾਣਾ ਬਾਣਾ ਇਕੱਠਾ ਕਰ ਲਿਆ, ਸਾਰਾ ਕੰਮ ਉਹਨਾਂ ਨੇ ਨੇਪਰੇ ਚਾੜ੍ਹ ਛੱਡਿਆ ਹੈਗਾ। ਇੱਕ ਦੋ ਵਾਰੀ ਹੋਰ ਜਿਹੜਾ ਭਗਵੰਤ ਮਾਨ ਦੀ ਰਾਏ ਜਿਹੜੀ ਲਈ ਜਾਊਗੀ ਕਿ ਤੁਸੀਂ ਅਸਤੀਫਾ ਦੇ ਦਿਓ ਤੇ ਦਿੱਲੀ ਦਾ ਜਿਹੜਾ ਇੱਕ ਕੋਈ ਬੰਦਾ ਗਾ, ਸੌਰੀ ਮੈਂ ਉਹਦਾ ਨਾਮ ਭੁੱਲ ਗਿਆ, ਮਾਫ ਕਰਨਾ ਹੁਣ, ਕਹਿੰਦੇ ਉਸ ਨੂੰ ਪੰਜਾਬ ਦਾ ਮੁੱਖ ਮੰਤਰੀ ਲਗਾਇਆ ਜਾ ਸਕਦਾ ਗਾ। ਤੇ ਇਹ ਵੱਡੀ ਖਬਰ ਆ ਤੁਹਾਡੇ ਲਈ, ਵੱਡੀ ਅਪਡੇਟ ਆ ਕਿ ਪੰਜਾਬ ਦਾ ਮੁੱਖ ਮੰਤਰੀ ਬਦਲਿਆ ਜਾ ਸਕਦਾ ਕਿਸੇ ਵੇਲੇ ਵੀ। ਜੇਕਰ ਕਹਿੰਦੇ ਹੁੰਦੇ ਆ ਕਿ ਸਿੱਧੀ ਉਂਗਲ ਦੇ ਨਾਲ ਘਿਓ ਨਾ ਨਿਕਲੇ ਤਾਂ ਉਹਨੂੰ ਟੇਢੀ ਕਰਨੀ ਪੈਂਦੀ ਆ। ਉਹੀ ਗੱਲ ਅਰਵਿੰਦ ਕੇਜਰੀਵਾਲ ਭਗਵੰਤ ਮਾਨ ਨੂੰ ਕਹਿ ਰਿਹਾ ਕਿ ਜਾਂ ਤਾਂ ਭਰਾਵਾ ਦੇ ਦੇ ਸਿੱਧਮ ਸਿੱਧਾ ਅਸਤੀਫਾ, ਤੇ ਨਹੀਂ ਕਹਿੰਦਾ ਸਾਨੂੰ ਜਿਹੜੀ ਉਂਗਲ ਟੇਢੀ ਕਰਨੀ ਆਉਂਦੀ ਆ।
ਜਾਣੀ ਕਿ ਮੈਂ ਕਹਿਦਾ ਕਿ ਭਗਵੰਤ ਮਾਨ ਨਾਲੋਂ ਜਿਹੜੇ ਵਿਧਾਇਕ ਨੇ ਜਾਂ ਮੰਤਰੀ ਨੇ, ਉਹ ਅਰਵਿੰਦ ਕੇਜਰੀਵਾਲ ਨਾਲ ਜਿਹੜੇ ਜ਼ਿਆਦੇ ਨੇ ਪੰਜਾਬ ਦੇ। ਇਸ ਕਰਕੇ ਕਿਸੇ ਵੇਲੇ ਵੀ ਜਿਹੜਾ ਸਿਆਸਤ ਦੇ ਵਿੱਚ ਵੱਡਾ ਧਮਾਕਾ ਪੈ ਸਕਦਾ ਗਾ, ਕਿਸੇ ਵੇਲੇ ਵੀ ਜਿਹੜਾ ਅਸਤੀਫਾ ਰਾਤੋਂ ਰਾਤ ਵੀ ਬਦਲ ਸਕਦਾ ਗਾ, ਇਹ ਵੀ ਕੋਈ ਵੱਡੀ ਗੱਲ ਨਹੀਂ। ਪੰਜਾਬ ਦਾ ਦਰਦ ਰੱਖਣ ਵਾਲਿਓ, ਇਹ ਗੱਲਾਂ ਤੁਸੀਂ ਜ਼ਰੂਰ ਸਮਝੋ। ਇਸ ਗੱਲਾਂ ਨੂੰ ਤੁਸੀਂ ਐਵੇਂ ਨਾ ਲਿਓ ਕਿ ਇੱਕ ਐਂ ਗੱਲ ਕਹਿਤੀ, ਪਰ ਸਾਡੇ ਜਿਹੜੇ ਸੂਤਰ ਨੇ ਸਾਨੂੰ ਜਾਣਕਾਰੀ ਜ਼ਰੂਰ ਦਿੰਦੇ ਆ ਪਲ ਪਲ ਦੀ, ਪਰ ਜਿੰਨੀ ਤੁਹਾਡੇ ਤੱਕ ਅਸੀਂ ਜਾਣਕਾਰੀ ਦਿੰਦੇ ਆ ਸਾਨੂੰ, ਉਹ ਤੁਹਾਡੇ ਤੱਕ ਅਸੀਂ ਪਹੁੰਚਾ ਦਿੰਦੇ ਆ। ਤੇ ਮੰਨਣਾ ਅੱਗੇ ਨਾ ਮੰਨਣਾ ਉਹ ਤੁਹਾਡੀ ਮਰਜ਼ੀ ਆ, ਪਰ ਜਦੋਂ ਸੱਚ ਸਾਹਮਣੇ ਆ ਗਿਆ ਤੁਸੀਂ ਆਪ ਹੀ ਮੰਨ ਜਾਣਾਗਾ। ਇੱਕ ਬਹੁਤ ਵੱਡੀ ਜਿਹੜੀ ਤਿਆਰੀ ਕਰ ਰਿਹਾ ਅਰਵਿੰਦ ਕੇਜਰੀਵਾਲ ਭਗਵੰਤ ਮਾਨ ਨੂੰ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਤੋਂ ਅਹੁਦੇ ਤੋਂ ਲਾਹੁਣ ਨੂੰ, ਕੁਰਸੀ ਜਿਹੜੀ ਭਗਵੰਤ ਮਾਨ ਦੀ ਕਿਸੇ ਵੇਲੇ ਵੀ ਖੁੱਸ ਸਕਦੀ ਆ। ਇਹ ਵੱਡੀ ਇਸ ਵੇਲੇ ਦੀ ਤੁਹਾਨੂੰ ਅਪਡੇਟ ਦਿੱਤੀ ਆ। ਦੂਜਾ ਗੱਲ ਆ ਪੰਜਾਬ ਦੇ ਜਿਹੜੇ ਪੰਜਾਬ ਦੇ ਉੱਪਰ ਇਸ ਵੇਲੇ ਬਾਹਰੀ ਤਾਕਤਾਂ ਦੇ ਜਿਹੜੇ ਡਾਕੇ ਪੈ ਰਹੇ ਨੇ, ਜਿਸ ਤਰ੍ਹਾਂ ਲੱਖਾ ਸਿਧਾਣਾ ਕਹਿ ਰਿਹਾ ਸੀ ਕਿ ਪ੍ਰਵਾਸੀ ਮਜ਼ਦੂਰ ਆ ਜਿਹੜੇ ਆਪਾਂ ਭਈਏ ਕਹਿਣੇ ਆ, ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਕਬਜ਼ੇ ਕਰਨਗੇ ਪਿੰਡਾਂ ਉੱਤੇ ਤੇ ਸਿਆਸਤ ਉੱਤੇ ਵੀ ਕਬਜ਼ੇ ਕਰਨਗੇ। ਇਹ ਆਪਣੇ ਸਰਪੰਚ ਬਣਾਇਆ ਕਰਨਗੇ, ਆਪਣੇ ਪੰਚ ਬਣਨਗੇ, ਇਹਨਾਂ ਦੇ ਪੰਚ ਬਣਨਗੇ, ਇਸ ਤਰ੍ਹਾਂ ਇਹਨਾਂ ਦੇ ਵਿਧਾਇਕ ਮੰਤਰੀ ਬਣਨਗੇ ਆਉਣ ਵਾਲੇ ਟਾਈਮ ਦੇ ਵਿੱਚ। ਇਹ ਲੱਖੇ ਸਿਧਾਣੇ ਦੀ ਗੱਲ 100% ਠੀਕ ਆ। ਤੇ ਤੁਹਾਨੂੰ ਮੈਂ ਇੱਕ ਵੀਡੀਓ ਸਭ ਤੋਂ ਪਹਿਲਾਂ ਮੈਂ ਬੋਲਣ ਤੋਂ ਪਹਿਲਾਂ ਆਪਣੀ ਜੋ ਬੋਲਿਆਂਗਾ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਵੀਡੀਓ ਚਲਾਉਂਗਾ। ਪ੍ਰਵਾਸੀ ਭਈਆ ਗਾ ਜਿਹੜਾ ਕਿ ਪੰਜਾਬ ਦੇ ਵਿੱਚ 40 ਸਾਲਾਂ ਤੋਂ ਰਹਿ ਰਿਹਾ, ਆਪਦੇ ਮੁੰਡੇ ਕੁੜੀਆਂ ਜਿਹੜਾ ਸਾਰਾ ਪੰਜਾਬ ਦੇ ਵਿੱਚ ਪੜ੍ਹਾਇਆ, ਸਾਰੇ ਡਾਕੂਮੈਂਟਸ ਤਿਆਰ ਕਰ ਦਿੱਤੇ ਉਹਨੇ, ਤੇ ਉਹ ਸਰਪੰਚੀ ਦੇ ਫਾਰਮ ਭਰ ਕੇ ਆਇਆਗਾ। ਸਰਪੰਚੀ ਦੀ ਚੋਣ ਦੇ ਲਈ ਜਿਹੜੇ ਆਪਣੇ ਕਾਗਜ਼ ਦਾਖਲ ਕਰਕੇ ਆਇਆ ਹੈਗਾ, ਤੁਹਾਨੂੰ ਉਹ ਵੀਡੀਓ ਵੀ ਸੁਣਾਉਂਗਾ। ਤੇ ਜਿਹੜਾ ਮਾਨਸਾ ਦੇ ਵਿੱਚ ਇੱਕ ਸ੍ਰੀ ਚੇਤਨਾ ਜਿਹੜਾ ਕਿ ਸਰਬਹਿਤਕਾਰੀ ਆ।